ਸਵਾਗਤ ਹੈ ਜੀ ਸਾਰੇ ਭਰਾਵਾਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਸੋਹਣੇ ਡਿਜ਼ਾਈਨ ਵਾਲੀ, ਨਵੇਂ ਹਾਣ ਦੀ, ਚੰਗੇ ਕੱਦ ਕਾਠ ਵਾਲੀ ਤੇ ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਸ਼ੋ ਲੈਵਲ ਦੀਆਂ ਬਣਤਰਾਂ ਵਾਲੀ ਮਾਰਵਾੜੀ ਘੋੜੀ ਦਿਖਾਉਣ ਲੱਗੇ ਹਾਂ। ਸੋ ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਸਾਢੇ ਕੁ ਚਾਰ ਸਾਲ ਆ। ਬਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ। jalnisar ਵਾਲਾ ਜਿਹੜਾ ਰਾਜਹੰਸ ਘੋੜਾ ਗਾ, ਉਸ ਘੋੜੇ ਦੀ ਬੱਚੀ ਆ ਦੋਸਤੋ। ਮੱਥੇ ਤੇ ਇਹਦੇ ਪ੍ਰੋਪਰ ਬਲੇਜ ਬਣਿਆ ਹੋਇਆ, ਬੇਲ ਬੂਲ ਘੋੜੀ ਦੀ ਚੰਗੀ ਆ, ਪਿਛਲਾ ਇੱਕ ਪੈਰ ਚਿੱਟਾ ਗਾ। ਚਾਰ ਮਹੀਨਿਆਂ ਦੀ ਇਹ ਕਨਫਰਮ ਗੱਭਣ ਚੈੱਕ ਪਾਸ ਆ ਗਈ ਸਿਕੰਦਰ ਘੋੜੇ ਤੋਂ, ਜਿਹੜਾ ਰਣੀਏ ਵਾਲੇ ਦੇਵਰਾਜ ਦਾ ਬੱਚਾ ਗਾ। ਪਿੰਡ ਬਰਕੰਦੀ ਬਾਈ ਯਾਦਵਿੰਦਰ ਦੇ ਕੋਲੇ ਸਿਕੰਦਰ ਘੋੜਾ ਗਾ। ਬਹੁਤ ਜ਼ਿਆਦਾ ਚੰਗੇ ਰਿਜ਼ਲਟ ਆਏ ਵੇ ਆ ਉਸ ਘੋੜੇ ਦੇ। ਉਹ ਤੋਂ ਇਹ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਿੱਤਰੋ। ਤੇ ਘੋੜੀ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਆ। jalnisar ਵਾਲੇ ਰਾਜਹੰਸ ਦੀ ਬੱਚੀ ਆ ਇਹ। ਤੇ ਪਹਿਲਾਂ ਇਹ ਜਦੋਂ ਘੋੜੀ ਪਿਛਲੇ ਸੂਏ ਸੂਈ ਆ, ਪਿਛਲੇ ਇੱਕ ਪੈਰ ਚਿੱਟੇ ਦੀ ਤੇ ਮੱਥੇ ਪਟੇ ਦੀ ਬਹੁਤ ਜ਼ਿਆਦਾ ਸੋਹਣੇ ਮਾਰਕੇ ਵਾਲੀ ਇਹਨੇ ਬੱਚੀ ਦਿੱਤੀ ਸੀ। ਤੇ ਹੁਣ ਫੇਰ ਦੁਬਾਰੇ ਘੋੜੀ ਚਾਰ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਦੋਸਤੋ। ਉਮਰ ਸਾਢੇ ਚਾਰ ਸਾਲ ਆ ਘੋੜੀ ਦੀ ਤੇ ਕੱਦ ਇਹਦਾ ਇਕਾਹਠ ਇੰਚ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ, ਘੋੜੀ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਵਧੀਆ ਸਮੀ ਵੀ ਪਲੀ ਵੀ ਘੋੜੀ ਆ ਤੇ ਚੰਗਾ ਸ਼ੋਅ ਲੈਵਲ ਦਾ ਬੱਚਾ ਦੇਊਗੀ। ਪਹਿਲਾਂ ਵਾਲੀ ਬਛੇਰੀ ਵੀ ਬੜੀ ਸ਼ਾਨਦਾਰ ਦਿੱਤੀ ਸੀ ਇਹਨੇ। ਸੋ ਬਾਈ ਦਾ ਨੰਬਰ ਨੋਟ ਕਰ ਲਓ ਤੁਸੀਂ ਯਾਦਵਿੰਦਰ ਜੀ ਦਾ, ਅਠਾਨਵੇਂ ਸੱਤ ਛਿਆਹਠ ਅੱਸੀ ਇੱਕ ਸੌ ਗਿਆਰਾਂ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਪਿੰਡ ਬਰਕੰਦੀ ਜਾ ਕੇ ਘੋੜੀ ਦੇਖ ਕੇ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਸਾਰਾ ਕਲੀਅਰ ਹੋ ਜਾਣਾ। ਘੋੜੀ ਚੰਗੀ ਬਹੁਤ ਆ, ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ। ਡਿਜ਼ਾਈਨ ਘੋੜੀ ਦਾ ਸੋਹਣਾ ਗਾ, ਧੌਣ ਧੂਣ ਲੰਮੀ ਆ, ਬੇਲ ਵੀ ਚੰਗੀ ਆ। ਹਾਂ, ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ। ਸੁੰਬ ਕੰਨੀ ਤੁਸੀਂ ਨਿਗਾਹ ਮਾਰਿਓ, ਸੁੰਬ ਬਹੁਤ ਜ਼ਿਆਦਾ ਹੈਵੀ ਆ ਘੋੜੀ ਦਾ। ਸੋ ਵਧੀਆ ਸ਼ਾਂਤ ਸੁਭਾਅ ਦੀ ਘੋੜੀ ਆ ਮਿੱਤਰੋ। ਜਿਹਨੇ ਵੀ ਖਰੀਦਣੀ ਆ, ਯਾਦਵਿੰਦਰ ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਛਿਆਹਠ ਅੱਸੀ ਇੱਕ ਸੌ ਗਿਆਰਾਂ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ 'ਤੇ ਹੋਊਗੀ। ਜਿਹੜਾ ਪਿੰਡ ਆ ਇਹ ਬਰਕੰਦੀ, ਮੁਕਤਸਰ ਏਰੀਏ ਦਾ ਪਿੰਡ ਆ, ਮੁਕਤਸਰ ਤੋਂ ਨੇੜੇ ਹੀ ਰਹਿ ਜਾਂਦਾ। ਜਿਹੜਾ ਬਠਿੰਡਾ ਮੁਕਤਸਰ ਮੇਨ ਹਾਈਵੇ ਆ, ਉਹ ਤੋਂ ਥੋੜ੍ਹਾ ਜਿਹਾ ਸਾਈਡ ਨੂੰ ਹਟਵਾਂ ਪਿੰਡ ਮੇਨ ਹਾਈਵੇ ਤੋਂ ਪੈ ਜਾਂਦਾ ਇਹ। ਤੇ ਬਾਈ ਦੇ ਫਾਰਮ 'ਤੇ ਜਾ ਕੇ ਤੁਸੀਂ ਘੋੜੀ ਦੇਖ ਕੇ ਖਰੀਦ ਸਕਦੇ ਹੋ। ਘੋੜੀ ਬਰੀਡਿੰਗ ਦੇ ਹੱਕ ਨੂੰ ਸ਼ੋਅ ਲੈਵਲ ਦੇ ਬੱਚੇ ਦਿੰਦੀ, ਆਪਦਾ ਵੀ ਡਿਜ਼ਾਈਨ ਘੋੜੀ ਦਾ ਬੜਾ ਚੰਗਾ ਗਾ। ਤੇ ਕਾਲ ਕਰ ਲਿਓ ਜਿਹਨੇ ਗੱਭਣ ਚੈੱਕ ਪਾਸ ਚੰਗੀ, ਚੰਗੇ ਕੱਦ ਕਾਠ ਵਾਲੀ, ਸੋਹਣੇ ਮਾਰਕੇ ਵਾਲੀ ਤੇ ਚੰਗੀ ਕਨਫਰਮੇਸ਼ਨ ਵਾਲੀ ਮਾਰਵਾੜੀ ਘੋੜੀ ਖਰੀਦਣੀ ਹੋਈ ਮਿੱਤਰੋ। ਸੁਭਾਅ ਦੀ ਬੜੀ ਸਾਊ ਸੀਲ ਆ, ਨਵੇਂ ਬੰਦਿਆਂ ਦੇ ਰੱਖਣ ਵਾਲੀ ਚੰਗੀ ਘੋੜੀ ਆ। ਕਾਲ ਕਰ ਲਿਓ ਬਾਈ ਯਾਦਵਿੰਦਰ ਨੂੰ।